ਹਮ ਵੀ ਚਲਣਾ। ਗੁਰਮੁਖ ਪਿਆਰਿਓ, ਜੋ ਸਾਡੇ ਤੋਂ ਪਹਿਲਾਂ ਸਾਡੇ ਬਜ਼ੁਰਗ ਆਏ, ਸਾਡਾ ਸਾਥ ਤੁਰਿਆ ਜਾ ਰਿਹਾ ਹੈ, ਅਸਾਂ ਵੀ ਇੱਥੋਂ ਇੱਕ ਦਿਨ ਤੁਰ ਜਾਣਾ। ਗੱਜ ਕੇ ਜਪਣਾ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਸਾਡੇ ਨਾਲ ਦੇ ਚਲੇ ਗਏ, ਅਸੀਂ ਵੀ ਇੱਕ ਦਿਨ ਚਲੇ ਜਾਣਾ। ਦੂਰ ਗਵਨ ਸਿਰ ਉੱਪਰ ਮਰਨਾ, ਇਹ ਦੂਰ ਦੀ ਮੁਸਾਫਰੀ ਹੈ, ਮੌਤ ਸਿਰ ਉੱਤੇ ਖਲੋਤੀ ਹੈ। ਗੱਜ ਕੇ ਜਪਣਾ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਹਰੇਕ ਬੰਦੇ ਨੂੰ ਲੱਗਦਾ ਮੌਤ ਬੜੀ ਦੂਰ ਹੈ, ਪਰ ਕਦੀ ਵੇਖ ਤਾਂ ਸਹੀ, ਉਹ ਤੇਰੇ ਸਾਹਮਣੇ ਖਲੋਤੀ, ਤੈਨੂੰ ਨਜ਼ਰ ਨਹੀਂ ਆਉਂਦੀ। ਗੁਰਮੁਖ ਪਿਆਰਿਆ, ਦੂਰ ਗਮਨ ਸਿਰ ਉੱਪਰ ਮਰਨਾ। ਬੰਦੇ ਨੂੰ ਇਹ ਹੁੰਦਾ ਮੈਂ ਨਹੀਂ ਹਜੇ ਮਰਨਾ, ਮੇਰਾ ਸਮਾਂ ਬੜਾ ਦੂਰ ਹੈ। ਤੇ ਪ੍ਰਮਾਤਮਾ ਕਹਿੰਦੇ ਨੇ ਦੂਰ ਗਮਨ, ਮੌਤ ਤੇਰੇ ਸਿਰ ਦੇ ਉੱਪਰ ਬੈਠੀ ਹੈ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੁਹਲਤ ਨਾ ਜਾਣਾ। ਰਾਤ ਨੂੰ ਬੰਦਾ ਸੌਂਦਾ ਹੈ ਤੇ ਸਵੇਰੇ ਕੇ ਟਾਈਮ ਸਮਾਂ ਆ ਜਾਂਦਾ ਹੈ। ਆਪਣੇ ਨਗਰ ਦੀ ਗੱਲ ਹੀ ਕਰ ਲਓ, ਆਪਣੇ ਨਗਰ ਦੇ ਜਵਾਈ ਸੀ, ਥੋੜੇ ਦਿਨ ਪਹਿਲਾਂ ਭੋਗ ਪਿਆ ਜੋਤੀ ਸਰ। ਸਵੇਰੇ ਚੰਗੇ ਭਲੇ ਉੱਠੇ ਨੇ, ਗੁਰੂ ਘਰ ਜਾਣਾ ਸੀ, ਪਾਠ ਰਖਾਇਆ ਹੋਇਆ ਹੈ, ਪਰ ਪਰਮਾਤਮਾ ਜਿੱਥੇ ਸਮਾਂ ਰੋਕ ਦੇਵੇ ਨਾ, ਦੂਰ ਗਵਨ ਸਿਰ ਉੱਪਰ ਮਰਨਾ। ਬੰਦੇ ਨੂੰ ਲੱਗਦਾ ਮੇਰੀ ਅਜੇ ਮੌਤ ਨਹੀਂ ਆਉਣੀ, ਪਰ ਪਰਮਾਤਮਾ ਦੇ ਘਰੋਂ ਪਤਾ ਨਹੀਂ ਕਦੋਂ ਸੱਦਾ ਪੱਤਰ ਆ ਜਾਵੇ। ਆਪਣੇ ਨਗਰ ਦੇ ਜਵਾਈ ਸੀ ਤਖਤ ਸਿੰਘ ਜੀ ਦੇ, ਮੈਂ ਵੀ ਉਧਰ ਭੋਗ ਤੇ ਉੱਥੇ ਜਾ ਕੇ ਆਇਆ। ਕਹਿੰਦੇ ਚੰਗੇ ਭਲੇ ਤਿਆਰ ਹੋਏ ਨੇ, ਅੰਮ੍ਰਿਤ ਵੇਲੇ ਗੁਰੂ ਘਰ ਵੀ ਗਏ ਨੇ, ਨਿਤਨੇਮ ਵੀ ਕੀਤਾ ਹੈ ਤੇ ਦਸਤਾਰ ਕੱਢੀ ਹੈ, ਭੈਣ ਜੀ ਨੇ ਕੱਪੜੇ ਪ੍ਰੈਸ ਕੀਤੇ ਨੇ।